ਲਓ ਜੀ, ਕਰੋ ਚੈੱਕ ਮਿੱਤਰੋ ਅੱਜ ਦੀ ਸਨੋ। ਅੱਜ ਤਾਂ ਬਈ ਜਮਾਂ ਵੱਟ ਹੀ ਕੱਢਤੇ। ਤੇ ਜਿਹੜੇ ਵਿਚਾਰੇ ਬੇਸਮੈਂਟ ਵਾਲੇ ਆ, ਵੇਖੋ ਹਨਾ, ਲੋਕ ਐਂ ਤੁਰ ਕੇ ਵਿਚਾਰੇ ਲੰਘਦੇ ਆ ਵਿੱਚ ਦੀ। ਤੇ ਮੈਨੂੰ ਵੀ ਹੁਣ ਕੇਰਾਂ ਆਪਦੀ ਕਾਰ ਤੱਕ ਜਾਣ ਦੇ ਲਈ ਐਂ ਲੰਘਣਾ ਪੈਣਾ ਜੀ। ਘੱਟੋ ਘੱਟ ਨਾ ਬਾਹਲੀ ਤਾਂ ਫੁੱਟ 1.5 ਫੁੱਟ ਤਾਂ ਹੋਊਗੀ ਹੋਊਗੀ। ਐਤਕੀ ਤਾਂ ਯਾਰ ਜਮਾਂ ਤਸੱਲੀ ਕਰਾਤੀ। ਆ ਦੇਖੋ ਬਈ ਕਾਰ ਦੇ ਟਾਇਰ ਸਾਰੇ, ਤੇ ਸਾਰੇ ਲੋਕ ਆ ਜਿਹੜੇ ਇਕੱਠੀ ਕਰੀ ਜਾਂਦੇ ਆ ਸਨੋ ਬਈ ਆਪਦੇ ਡਰਾਈਵ ਤੋਂ। ਤੇ ਸੜਕਾਂ ਦਾ ਹਾਲ ਵੀ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ। ਆ ਕਾਰ ਆ ਦੇਖ ਲਓ ਜੀ, ਕਾਰ ਦੇ ਆਹ ਹਾਲਾਤ ਹੋਏ ਪਏ ਆ। ਸਟਾਰਟ ਖੜੀ ਆ, ਦੇਖਦੇ ਆ ਕਿੰਨੇ ਟਾਈਮ 'ਚ ਖੁਰਦੀ ਆ। ਤੇ ਹਾਲਾਤ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਜੀ, ਕੀ ਹਾਲਾਤ ਆ ਇਸ ਟਾਈਮ ਦੇ। ਆਹ ਦੇਖੋ ਜੀ, ਬੁਰਾ ਹਾਲ ਹੋਇਆ ਪਿਆ ਸਾਰੇ ਪਾਸੋਂ। ਆਹ ਦੇਖੋ, ਓ ਹੋ ਹੋ ਹੋ, ਪੂਰੀ ਤਸੱਲੀ ਕਰਾਤੀ ਬਈ ਐਤਕੀ ਤਾਂ ਸਨੋ ਵਾਲਾ। ਕੱਲ੍ਹ ਹੀ ਜਿਹੜੀ ਵਾਰਨਿੰਗ ਦਿੱਤੀ ਹੋਈ ਸੀ ਸਨੋ ਸਟੋਰਮ ਦੀ, ਤੇ ਆਹ ਵਿਚਾਲਾ ਏਰੀਆ ਜਿਹੜਾ ਇਹ ਤਾਂ ਹਟਾ ਗਿਆ ਹੋਣਾ, ਟਰੱਕ ਆਏ ਹੋਣੇ ਜਿਹੜੇ ਸੁਬਾਹ ਆਉਂਦੇ ਆ, ਉਹਨਾਂ ਨੇ ਹਟਾਤੀ। ਤੇ ਬਾਕੀ ਬਾਈ ਜੀ ਤੁਸੀਂ ਚੈੱਕ ਕਰੋ, ਕੱਲ੍ਹ ਤਕਰੀਬਨ ਕੰਮ ਆ ਜਿਹੜੇ ਸਾਰੇ ਉਹ ਬੰਦ ਕਰਤੇ ਸੀਗੇ ਕੰਪਨੀਆਂ ਨੇ, ਜਿਹੜੀਆਂ ਛੁੱਟੀਆਂ ਕਰਤੀਆਂ ਸੀਗੀਆਂ, ਕਿਉਂਕਿ ਇਹੋ ਜਿਹੇ ਵੈਦਰ ਦੇ ਵਿੱਚ ਕਾਰ ਵੀ ਚੱਲਣੀ ਜਿਹੜੀ ਬਹੁਤ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਕਾਰ ਤਾਂ ਤੁਰਦੀ ਨਹੀਂ ਬਈ, ਤਿਲਕਦੀ ਆ ਹਨਾ ਸਨੋ 'ਤੇ। ਤੇ ਤਾਂ ਕਰਕੇ ਲੋਕ ਕੰਪਨੀਆਂ ਨੂੰ ਵੀ ਥੋੜ੍ਹਾ ਜਿਹਾ ਸੀਗਾ ਵੀ ਜੇ ਕਿਸੇ ਦਾ ਕੋਈ ਨੁਕਸਾਨ ਹੋ ਗਿਆ ਤਾਂ ਕੰਪਨੀਆਂ ਨੂੰ ਜਿਹੜੇ ਬਹੁਤ ਸਾਰੇ ਬੈਨੀਫਿਟ ਆ ਉਹ ਦੇਣੇ ਪੈ ਜਾਂਦੇ ਆ। ਇਸ ਕਰਕੇ ਬਾਈ ਜੀ ਕੱਲ੍ਹ ਫਿਰ ਟਾਈਮ ਨਾਲ ਹੀ ਛੁੱਟੀਆਂ ਕਰਤੀਆਂ ਸੀਗੀਆਂ। ਤੇ ਅੱਜ ਜਿਹੜੇ ਹੁਣ ਦੇ ਹਾਲਾਤ ਆ ਬਾਈ ਤੁਸੀਂ ਦੇਖ ਸਕਦੇ ਹੋ, ਲੋਕ 9 ਕੁ ਵਜੇ, 9:15 ਹੋਏ ਆ ਤੇ ਲੋਕ ਜਿਹੜੇ ਸਾਰੇ ਘਰਾਂ ਦੇ ਮੂਹਰੋਂ ਉਹ ਸਨੋ ਹਟਾ ਰਹੇ ਆ ਇੱਥੋਂ। ਤੇ ਹਾਲਾਤ ਬਾਈ ਜੀ ਇਦਾਂ ਦੇ ਬਣੇ ਹੋਏ ਆ ਇਸ ਟਾਈਮ, ਦੇਖ ਸਕਦੇ ਹੋ ਨਾ ਕਿੱਡੇ ਕਿੱਡੇ ਢੇਰ ਲੱਗੇ ਹੋਏ ਆ, ਸਾਰੀ ਸਨੋ ਆ। ਜਿਵੇਂ ਆਪਣੇ ਨਹੀਂ ਵਾਹਣਾਂ ਦੇ ਵਿੱਚ ਸਾਈਡਾਂ ਤੇ ਆਪਾਂ ਮਿੱਟੀ ਮੁੱਟੀ ਜਿਹੀ ਇਕੱਠੀ ਕਰਕੇ ਰੱਖ ਦਿੰਦੇ ਹੁੰਦੇ ਤੇ ਪੂਰਾ ਪੂਰਾ ਰਸਤਾ ਹੁੰਦਾ ਲੰਘਣ ਵਾਸਤੇ, ਉਹ ਹਾਲਾਤ ਬਣੇ ਹੋਏ ਆ ਜੀ ਇਸ ਟਾਈਮ ਸਾਰੇ ਪਾਸੇ। ਤੇ ਇਹ ਹੈਗਾ ਬਰੈਂਪਟਨ ਦਾ ਹਾਲ। ਕੱਲ੍ਹ ਵਾਰਨਿੰਗ ਸੀ, ਵਾਰਨਿੰਗ ਦੇਤੀ ਸੀ ਬਾਈ ਜੀ ਗੌਰਮੈਂਟ ਵੱਲੋਂ ਵੀ ਸਨੋ ਪਊਗੀ ਬਾਈ। ਆਹ ਦੇਖ ਲਓ ਨਾ ਗੱਡੀਆਂ ਸਾਰੀਆਂ ਨੱਪੀਆਂ ਪਈਆਂ ਹੇਠਾਂ, ਤੇ ਰਸਤਾ ਜਿਹੜਾ ਲੰਘਣ ਤੁਰਨ ਵਾਲਿਆਂ ਵਾਸਤੇ ਹੁੰਦਾ ਉਹਨੂੰ ਥੋੜ੍ਹਾ ਜਿਹਾ ਸਾਫ਼ ਕੀਤਾ ਗਿਆ ਸੀਗਾ। ਤੇ ਹਾਲਾਤ ਵੇਖ ਲਓ ਕੀ ਬਣੇ ਹੋਏ ਆ। ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਬਈ ਸਰਵਾਈਵ ਕਰਨਾ ਵੀ ਬਹੁਤ ਔਖਾ ਹੋ ਜਾਂਦਾ। ਲੋਕ ਸਾਰੇ ਆਪੋ ਆਪਣੇ ਘਰਾਂ ਦੇ ਮੂਹਰੋਂ ਵਧੀਆ ਗੱਲ ਇਹ ਹੈਗੀ ਆ ਵੀ ਚਲੋ ਆ ਇੰਜਣ ਜੇ ਆ ਗਏ ਬਈ, ਹੁਣ ਥੋੜ੍ਹਾ ਜਿਹਾ ਲੋਕ ਇੰਜਣਾਂ ਇਹ ਨਾਲ ਸਾਫ਼ ਸਫਾਈ ਕਰ ਲੈਂਦੇ ਆ। ਆਹ ਦੇਖ ਲਓ ਨਾ ਕਿਵੇਂ ਮਿੱਟੀ ਉਡਾਈ ਜਾਂਦੇ ਨੇ ਜਿਵੇਂ ਆਪਣੇ। ਤੇ ਸਾਰੇ ਪਾਸੇ ਬਾਈ ਜੀ ਹਾਲਾਤ ਇੱਦਾਂ ਹੀ ਆ, ਦੇਖ ਸਕਦੇ ਹੋ। ਕੱਲੀ ਸੜਕ, ਉਹ ਵੀ ਸੁਬਾਹ ਦੇ ਵੇਲੇ ਟਰੱਕ ਆਇਆ ਹੋਊਗਾ ਤੇ ਉਹ ਜਿਵੇਂ ਆਹ ਤੁਰਨ ਵਾਲਿਆਂ ਵਾਸਤੇ ਰਸਤਾ ਥੋੜ੍ਹਾ ਜਿਹਾ ਸਾਫ਼ ਕਰ ਗਿਆ ਹਨਾ। ਤੇ ਇਹ ਤੇ ਨੂਨ ਨਾਨ ਜਿਹਾ ਸੜਕ ਤਾਂ ਤੇ ਨਾ ਹੀ ਬਾਕੀ ਬਾਈ ਜੀ ਤੁਹਾਡੇ ਸਾਹਮਣੇ ਆ ਜੀ ਹਾਲਾਤ ਕੀ ਬਣੇ ਹੋਏ ਆ ਇਸ ਟਾਈਮ। ਬਹੁਤ ਬਹੁਤ ਜ਼ਿਆਦਾ ਮਾੜਾ ਵੈਦਰ ਹੋ ਗਿਆ ਜੀ। ਤੇ ਇਹਨਾਂ ਦਿਨਾਂ ਦੇ ਵਿੱਚ ਕੰਮ ਧੰਦੇ ਵੀ ਬਈ ਠੱਪ ਹੋ ਜਾਂਦੇ ਆ ਜਮਾਂ। ਜਿਵੇਂ ਅੱਜ ਕਹਿ ਦਈਏ ਛੁੱਟੀ ਸੀ ਬਈ ਸਾਰੇ, ਮੇਰੀ ਕੰਪਨੀ ਨੇ ਵੀ ਅੱਜ ਕੱਲ੍ਹ ਹੀ ਸਾਨੂੰ ਟਾਈਮ ਨਾਲ ਹੀ ਛੁੱਟੀ ਕਰਤੀ ਸੀ। ਇਹ ਮਤਲਬ ਕਿ ਸਾਰੇ ਰਾਤ ਜਿਹੜੀ ਸਨੋ ਪਈ ਗਈ ਆ ਪੂਰਾ, ਕੱਲ੍ਹ 5 ਵਜੇ ਤੋਂ ਲੈ ਕੇ ਤੇ ਸੁਬਾਹ ਦੇ 8 ਵਜੇ ਤੱਕ ਪੈਣੀ ਸੀ ਤੇ ਹੁਣ 9 ਵਜੇ ਆ ਜੀ, ਤੇ ਹੁਣ ਕਿਤੇ ਬੰਦ ਹੋਈ ਆ। ਤੇ ਜਦੋਂ ਹੁਣ ਬੰਦ ਹੋਈ ਆ ਤੇ ਹੁਣ ਬਈ ਲੋਕ ਆ ਆਪੋ ਆਪਣੇ ਘਰਾਂ ਦੇ ਮੂਹਰੋਂ ਆਪਦੀਆਂ ਗੱਡੀਆਂ ਦੇ ਉੱਤੋਂ ਸਨੋ ਆ ਜਿਹੜੀ ਉਹ ਹਟਾਈ ਜਾਂਦੇ ਆ, ਕਿਉਂਕਿ ਕੰਮਾਂ ਧੰਦਿਆਂ ਨੂੰ ਜਾਂ ਕੋਈ ਆਪਦੇ ਘਰ ਦੇ ਕੰਮ ਨਿਪਟਾਉਣ ਦੇ ਲਈ ਇੱਥੇ ਹਰੇਕ ਬੰਦੇ ਨੂੰ ਬਈ ਨਿਕਲਣਾ ਤਾਂ ਪੈਣਾ ਹੀ ਆ, ਤੇ ਲੋਕ ਨਿਕਲਦੇ ਵੀ ਆ। ਤੇ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਆਪਣੇ ਮਾੜੀ ਜਿਹੀ ਠੰਡ ਹੁੰਦੀ ਹੈ ਤੇ ਆਪਾਂ ਮੀਂਹ ਪੈਣ ਲੱਗ ਜੇ, ਆਪਾਂ ਪੱਠੇ ਵੱਢਣ ਨਹੀਂ ਜਾਂਦੇ ਛੇਤੀ ਕਿਤੇ। ਪਰ ਇੱਥੇ ਬਾਈ ਜੀ ਲੋਕ ਕਿਸ਼ਤਾਂ ਵਾਲੇ ਚੱਕਰਾਂ 'ਚ ਫਸੇ ਆ, ਘਰਾਂ ਦੀਆਂ ਕਿਸ਼ਤਾਂ, ਗੱਡੀਆਂ ਦੀਆਂ ਕਿਸ਼ਤਾਂ, ਠੀਕ ਹੈ ਜੀ। ਊਂ ਕ੍ਰੈਡਿਟ ਕਾਰਡ ਜੇਬ 'ਚ ਹੈਗੇ ਆ, ਕ੍ਰੈਡਿਟ ਕਾਰਡ ਚੱਕੇ ਹੋਏ ਆ ਲੋਕਾਂ ਨੇ, ਪੈਸੇ ਵਰਤੇ ਹੋਏ ਆ, ਉਹਨਾਂ ਦੀਆਂ ਕਿਸ਼ਤਾਂ। ਪਰ ਉਹਨਾਂ ਦੀਆਂ ਕਿਸ਼ਤਾਂ ਕੁਸ਼ਤਾਂ ਨੂੰ ਭਰਨ ਦੇ ਲਈ ਫਿਰ ਲੋਕ ਆ ਜਿਹੜੇ ਉਹ ਕੰਮ ਧੰਦੇ ਕਰਦੇ ਆ। ਕਈ ਵਾਰੀ ਤਾਂ ਗੱਲ ਇਹ ਆ ਜਾਂਦੀ ਹੈ ਵੀ ਦੇਖਣ ਨੂੰ ਹੀ ਆਜ਼ਾਦੀ ਆ ਬਾਈ ਜੀ, ਪਰ ਫਾਈਨੈਂਸ਼ੀਅਲ ਤੌਰ 'ਤੇ ਲੋਕ ਇੰਨੇ ਕੁ ਗੁਲਾਮ ਆ ਵੀ ਤੁਹਾਨੂੰ ਆਪਾਂ ਸਮਝਾ ਵੀ ਨਹੀਂ ਸਕਦੇ। ਤੁਸੀਂ ਫਾਈਨੈਂਸ਼ੀਅਲ ਤੌਰ 'ਤੇ ਬਹੁਤ ਆਜ਼ਾਦ ਹੋ, ਜਿਹੜੇ ਪੰਜਾਬ ਬੈਠੇ, ਜਿਹੜੇ ਇੰਡੀਆ ਬੈਠੇ ਆ, ਉਹਨਾਂ ਨੂੰ ਕਿਸ਼ਤਾਂ ਭਰਨ ਦਾ, ਘਰ ਦੀ ਕਿਸ਼ਤ ਭਰਨ ਦੀ, ਘਰ ਦੀ ਮੌਰਗੇਜ ਭਰਨ ਦੀ, ਘਰ ਦੇ ਟੈਕਸ ਭਰਨ ਦੀ ਕੋਈ ਲੋੜ ਨਹੀਂ। ਪਰ ਇੱਥੇ ਲੋਕ ਫਾਈਨੈਂਸ਼ੀਅਲ ਤੌਰ 'ਤੇ ਬਾਈ ਜੀ ਪੂਰੀ ਤਰ੍ਹਾਂ ਗੁਲਾਮ ਆ ਤੇ ਲੋਕ ਬਸ ਕਿਸ਼ਤਾਂ ਭਰਨ ਦੇ ਚੱਕਰ ਚੱਕਰ 'ਚ ਹੀ ਭੱਜੇ ਹੀ ਫਿਰਦੇ ਆ ਇੱਥੇ। ਸੋ ਬਾਈ ਜੀ ਇੱਦਾਂ ਦੇ ਮਾਹੌਲ ਆ ਇਸ ਟਾਈਮ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।